ਸਤਿ ਸ਼੍ਰੀ ਅਕਾਲ ਜੀ। ਮੈਂ ਰਾਜਵੀਰ ਕੌਰ, ਜ਼ਿਲ੍ਹਾ ਪਟਿਆਲਾ ਵਿਖੇ ਬਤੌਰ ETT ਅਧਿਆਪਕ ਸੇਵਾ ਨਿਭਾ ਰਹੀ ਹਾਂ। ਅਧਿਆਪਕ ਸਾਥੀਓ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਵਿੱਚ ਮਿਸ਼ਨ ਸਮਰੱਥ 3.0 ਸ਼ੁਰੂ ਹੋ ਚੁੱਕਿਆ ਹੈ। ਮਿਸ਼ਨ ਸਮਰੱਥ ਤਹਿਤ ਤੀਜੀ ਤੋਂ ਅੱਠਵੀਂ ਜਮਾਤ ਦੇ ਵਿਦਿਆਰਥੀਆਂ ਨੂੰ ਪੰਜਾਬੀ, ਗਣਿਤ ਅਤੇ ਅੰਗਰੇਜ਼ੀ ਦੀਆਂ ਮੁੱਢਲੀਆਂ ਕੁਸ਼ਲਤਾਵਾਂ ਵਿੱਚ ਨਿਪੁੰਨ ਬਣਾਉਣ ਦਾ ਟੀਚਾ ਮਿੱਥਿਆ ਗਿਆ ਹੈ। ਮਿਸ਼ਨ ਸਮਰੱਥ ਦੇ ਟੀਚਿਆਂ ਦੀ ਪ੍ਰਾਪਤੀ ਲਈ ਬਹੁਤ ਸਾਰੀ ਸਹਾਇਕ ਸਮੱਗਰੀ ਤਿਆਰ ਕੀਤੀ ਗਈ ਹੈ, ਜਿਸ ਵਿੱਚੋਂ ਤੁਸੀਂ ਖੇਡ ਪਿਟਾਰਾ ਦਾ ਨਾਮ ਜ਼ਰੂਰ ਸੁਣਿਆ ਹੋਵੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਖੇਡ ਪਿਟਾਰਾ ਕੀ ਹੈ। ਖੇਡ ਪਿਟਾਰਾ ਇੱਕ ਗਤੀਵਿਧੀ ਆਧਾਰਿਤ ਕਿਤਾਬ ਹੈ। ਇਸ ਕਿਤਾਬ ਵਿੱਚ ਸਿੱਖਣ ਸਿਖਾਉਣ ਪ੍ਰਕਿਰਿਆ ਨੂੰ ਰੌਚਕ ਅਤੇ ਸੌਖਾ ਬਣਾਉਣ ਲਈ ਗਤੀਵਿਧੀਆਂ ਦਿੱਤੀਆਂ ਗਈਆਂ ਹਨ। ਇਸ ਦਾ ਉਦੇਸ਼ ਸਿੱਖਣ ਸਿਖਾਉਣ ਪ੍ਰਕਿਰਿਆ ਨੂੰ ਆਨੰਦਮਈ ਅਤੇ ਸੌਖਾ ਬਣਾਉਣਾ, ਬੱਚਿਆਂ ਦੀ ਭਾਗੀਦਾਰੀ ਵਧਾਉਣਾ ਅਤੇ ਤਣਾਅ ਰਹਿਤ ਵਾਤਾਵਰਣ ਵਿੱਚ ਮੁੱਢਲੀਆਂ ਯੋਗਤਾਵਾਂ ਨੂੰ ਪੂਰਾ ਕਰਨਾ ਹੈ। ਖੇਡ ਪਿਟਾਰਾ ਵਿੱਚ ਪੰਜਾਬੀ, ਗਣਿਤ ਅਤੇ ਅੰਗਰੇਜ਼ੀ ਵਿਸ਼ੇ ਨਾਲ ਸੰਬੰਧਿਤ ਗਤੀਵਿਧੀਆਂ ਦਿੱਤੀਆਂ ਗਈਆਂ ਹਨ, ਜੋ ਜਮਾਤ ਵਿੱਚ ਮਿਸ਼ਨ ਸਮਰੱਥ ਦੇ ਟੀਚਿਆਂ ਨੂੰ ਪ੍ਰਾਪਤ ਕਰਨ ਵਿੱਚ ਸਹਾਇਤਾ ਕਰਨਗੀਆਂ। ਖੇਡ ਪਿਟਾਰਾ ਨੂੰ ਤਿੰਨ ਭਾਗਾਂ ਵਿੱਚ ਵੰਡਿਆ ਗਿਆ ਹੈ। ਪਹਿਲੇ ਭਾਗ ਵਿੱਚ ਭਾਸ਼ਾ ਦੀਆਂ ਗਤੀਵਿਧੀਆਂ, ਦੂਜੇ ਭਾਗ ਵਿੱਚ ਗਣਿਤ ਦੀਆਂ ਖੇਡਾਂ ਅਤੇ ਤੀਜੇ ਭਾਗ ਵਿੱਚ ਇੰਗਲਿਸ਼ ਐਕਟੀਵਿਟੀਜ਼ ਨੂੰ ਸ਼ਾਮਿਲ ਕੀਤਾ ਗਿਆ ਹੈ। ਇਸ ਵਿੱਚ ਹਰ ਇੱਕ ਪੱਧਰ ਦੇ ਬੱਚਿਆਂ ਲਈ ਗਤੀਵਿਧੀਆਂ ਹਨ। ਇਸ ਵਿੱਚ ਹਰ ਇੱਕ ਗਤੀਵਿਧੀ ਦੇ ਨਾਮ ਨਾਲ ਉਸਨੂੰ ਕਰਵਾਉਣ ਦਾ ਢੰਗ ਵੀ ਦੱਸਿਆ ਗਿਆ ਹੈ। ਜਿਵੇਂ ਕਿ ਭਾਸ਼ਾ ਦੀਆਂ ਗਤੀਵਿਧੀਆਂ ਦੇ ਤਹਿਤ ਇੱਕ ਗਤੀਵਿਧੀ ਹੈ ਆਪਣਾ ਅੱਖਰ ਯਾਦ ਰੱਖੋ। ਇਸ ਨੂੰ ਕਰਵਾਉਣ ਦਾ ਢੰਗ ਹੈ, ਬੱਚਿਆਂ ਨੂੰ ਗੋਲ ਘੇਰੇ ਵਿੱਚ ਖੜ੍ਹਾ ਕਰੋ ਅਤੇ ਇੱਕ ਬੱਚੇ ਨੂੰ ਵਿਚਕਾਰ ਖੜ੍ਹਾ ਕਰੋ। ਹਰ ਇੱਕ ਬੱਚੇ ਦੇ ਹੱਥ ਵਿੱਚ ਅੱਖਰ ਕਾਰਡ ਦਿਓ। ਬੱਚਿਆਂ ਨੂੰ ਇਹ ਅੱਖਰ ਯਾਦ ਕਰਨ ਲਈ ਕਹੋ। ਫਿਰ ਵਾਰੀ-ਵਾਰੀ ਇੱਕ-ਇੱਕ ਬੱਚਾ ਆ ਕੇ ਵਿਚਕਾਰ ਵਾਲੇ ਬੱਚੇ ਨਾਲ ਆਪਣਾ ਅੱਖਰ ਮਿਲਾਵੇ ਅਤੇ ਜੋ ਨਵਾਂ ਸ਼ਬਦ ਬਣੇ, ਉਸ ਸ਼ਬਦ ਨੂੰ ਪੜ੍ਹਨ ਲਈ ਕਹੋ। ਇਸ ਤਰ੍ਹਾਂ ਖੇਡ ਪਿਟਾਰਾ ਵਿੱਚ ਹਰ ਇੱਕ ਗਤੀਵਿਧੀ ਨੂੰ ਕਰਵਾਉਣ ਦਾ ਢੰਗ ਬਹੁਤ ਹੀ ਵਧੀਆ ਤਰੀਕੇ ਨਾਲ ਦੱਸਿਆ ਗਿਆ ਹੈ, ਜਿਸ ਦੀ ਅਗਵਾਈ ਲੈ ਕੇ ਅਧਿਆਪਕ ਆਸਾਨੀ ਦੇ ਨਾਲ ਇਹ ਗਤੀਵਿਧੀਆਂ ਜਮਾਤ ਵਿੱਚ ਕਰਵਾ ਸਕਦੇ ਹਨ। ਆਓ ਹੁਣ ਦੇਖਦੇ ਹਾਂ ਕਿ ਭਾਸ਼ਾ ਦੀਆਂ ਗਤੀਵਿਧੀਆਂ ਤਹਿਤ ਇਸ ਵਿੱਚ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਦਿੱਤੀਆਂ ਗਈਆਂ ਹਨ। ਸਭ ਤੋਂ ਪਹਿਲਾਂ ਹੈ ਅੰਗਾਂ ਨਾਲ ਨਾਮ, ਅੱਖਰ, ਅੰਕ ਲਿਖਣਾ।
ਸੋਚ ਸੋਚ ਸੂਚੀ। ਆਵਾਜ਼ਾਂ ਦੀਆਂ ਖੇਡਾਂ 1, ਆਵਾਜ਼ਾਂ ਦੀਆਂ ਖੇਡਾਂ 2, ਆਵਾਜ਼ਾਂ ਦੀਆਂ ਖੇਡਾਂ 3, ਆਵਾਜ਼ਾਂ ਦੀਆਂ ਖੇਡਾਂ 4। ਅੱਖਰ ਤੋਂ ਸ਼ਬਦ। ਸੂਚੀ ਬਣਾਓ। ਅੰਤ ਅਨੰਤ। ਸ਼ਬਦ ਬਣਾਓ। ਆਓ ਲਿਖੀਏ। ਆਪਣਾ ਅੱਖਰ ਯਾਦ ਰੱਖੋ। ਜੋੜੀ ਬਣਾਓ। ਪੱਤਾ ਉਲਟਾਉਣਾ। ਅਲੱਗ-ਅਲੱਗ ਪਰਿਸਥਿਤੀਆਂ ਵਿੱਚ ਚੱਲਣਾ। ਮਿਲਦੇ ਜੁਲਦੇ ਸ਼ਬਦ। ਅੱਖਰ ਪਹਿਚਾਣੋ। ਅੱਖਰ 'ਤੇ ਛਾਲ ਮਾਰੋ। ਸ਼ਬਦ ਅੰਤਾਕਸ਼ਰੀ। ਚਿੱਤਰ ਵਾਚਨ। ਚਿੱਤਰ ਕਾਰਡ ਨਾਲ ਗਤੀਵਿਧੀਆਂ। ਆਓ ਹੁਣ ਇਸ ਵਿੱਚੋਂ ਸ਼ਬਦ ਅੰਤਾਕਸ਼ਰੀ ਗਤੀਵਿਧੀ ਕਰਵਾਉਣ ਦਾ ਢੰਗ ਦੇਖਦੇ ਹਾਂ।
ਹਾਂਜੀ ਬੇਟਾ, ਅੱਜ ਅਸੀਂ ਇੱਕ ਖੇਡ ਖੇਡਦੇ ਹਾਂ, ਸ਼ਬਦ ਅੰਤਾਕਸ਼ਰੀ। ਤੁਹਾਡੇ ਦੋ ਗਰੁੱਪ ਬਣਾਏ ਗਏ ਹਨ, ਗਰੁੱਪ ਨੰਬਰ 1 ਅਤੇ ਗਰੁੱਪ ਨੰਬਰ 2। ਗਰੁੱਪ ਨੰਬਰ 1 ਕੋਈ ਵੀ ਸ਼ਬਦ ਬੋਲੇਗਾ, ਜਿਵੇਂ ਕਿ ਕਲਮ। ਕਲਮ ਦੀ ਆਖਰੀ ਧੁਨੀ ਕਿਹੜੀ ਹੈ? ਮ। ਤਾਂ ਦੂਜਾ ਗਰੁੱਪ ਮ ਤੋਂ ਸ਼ੁਰੂ ਹੋਣ ਵਾਲਾ ਕੋਈ ਵੀ ਸ਼ਬਦ ਬੋਲੇਗਾ, ਜਿਵੇਂ ਕਿ ਮਟਰ। ਮਟਰ ਦੀ ਆਖਰੀ ਧੁਨੀ ਹੈ ਰ। ਤਾਂ ਪਹਿਲਾ ਗਰੁੱਪ ਰ ਤੋਂ ਸ਼ੁਰੂ ਹੋਣ ਵਾਲਾ ਕੋਈ ਵੀ ਸ਼ਬਦ ਬੋਲੇਗਾ। ਇਸ ਤਰ੍ਹਾਂ ਇਹ ਖੇਡ ਅੱਗੇ ਚੱਲਦੀ ਜਾਵੇਗੀ। ਚਲੋ ਸ਼ੁਰੂ ਕਰਦੇ ਹਾਂ। ਪਹਿਲਾ ਗਰੁੱਪ ਕੋਈ ਵੀ ਸ਼ਬਦ ਬੋਲੋ। ਕਿਤਾਬ। ਕਿਤਾਬ ਦੀ ਆਖਰੀ ਧੁਨੀ ਕਿਹੜੀ ਹੈ? ਬ। ਹਾਂਜੀ, ਦੂਜਾ ਗਰੁੱਪ ਬ ਤੋਂ ਸ਼ੁਰੂ ਹੋਣ ਵਾਲਾ ਸ਼ਬਦ ਦੱਸੋ। ਬਟਨ। ਬਟਨ ਦੀ ਆਖਰੀ ਧੁਨੀ ਕਿਹੜੀ ਹੈ? ਨ। ਹਾਂਜੀ, ਪਹਿਲਾ ਗਰੁੱਪ ਨ ਤੋਂ ਸ਼ੁਰੂ ਹੋਣ ਵਾਲਾ ਸ਼ਬਦ ਦੱਸੋ। ਨਮਕ। ਨਮਕ ਦੀ ਆਖਰੀ ਧੁਨੀ ਕਿਹੜੀ ਹੈ? ਕ। ਹਾਂਜੀ, ਦੂਜਾ ਗਰੁੱਪ ਕ ਤੋਂ ਸ਼ੁਰੂ ਹੋਣ ਵਾਲਾ ਸ਼ਬਦ ਦੱਸੋ। ਕਾਰ। ਕਾਰ ਦੀ ਆਖਰੀ ਧੁਨੀ ਕਿਹੜੀ ਹੈ? ਰ। ਹਾਂਜੀ, ਪਹਿਲਾ ਗਰੁੱਪ ਰ ਤੋਂ ਸ਼ੁਰੂ ਹੋਣ ਵਾਲਾ ਸ਼ਬਦ ਦੱਸੋ। ਰਾਤ। Very good.
ਗਣਿਤ ਦੀਆਂ ਖੇਡਾਂ ਵਿੱਚ ਲੁਕਣ ਮੀਟੀ, ਟੈਕਸੀ ਵਿੱਚ ਬੈਠੋ, ਮਾਰ ਛਾਲ, ਇਕੱਠੇ ਗਿਣਤੀ ਬੋਲੋ, ਊਠਕ ਬੈਠਕ, ਉਲਟੀ ਗਿਣਤੀ, ਤਾੜੀ ਚੁਟਕੀ, ਗਰਮ ਜਾਂ ਠੰਡਾ, ਅੱਜ ਦਾ ਦੋਸਤ ਜੋੜ, ਸੈਂਚਰੀ ਬਣਾਓ, ਸੋਚੋ ਤੁਸੀਂ ਦੱਸਾਂ ਮੈਂ, ਦੁੱਗਣਾ ਕਰੋ, ਅੱਧਾ ਕਰੋ, ਫਿਜ਼ ਅਤੇ ਬਜ਼, ਹੈਂਡ ਕ੍ਰਿਕਟ, ਸੰਖਿਆ ਚੱਕਰ, ਮਾਪੋ ਇੰਚ ਟੇਪ ਨਾਲ, ਕੈਲੰਡਰ ਦਾ ਮਜ਼ਾ, ਘੜੀ ਦੀ ਖੇਡ, ਝਟਪਟ ਆਕ੍ਰਿਤੀ ਬਣਾਓ ਖੇਡਾਂ ਦਿੱਤੀਆਂ ਗਈਆਂ ਹਨ। ਆਓ ਹੁਣ ਗਣਿਤ ਦੀਆਂ ਖੇਡਾਂ ਵਿੱਚੋਂ ਅੱਜ ਦਾ ਦੋਸਤ ਜੋੜ ਗਤੀਵਿਧੀ ਦੇਖਦੇ ਹਾਂ।
ਹਾਂਜੀ ਅਵਨੀਤ, ਚੱਕਰ ਵਿੱਚ ਕਿਹੜੀ ਸੰਖਿਆ ਲਿਖੀ ਗਈ ਹੈ?
12।
12। ਕਿਹੜੀਆਂ ਦੋ ਸੰਖਿਆਵਾਂ ਦਾ ਜੋੜ 12 ਹੁੰਦਾ ਹੈ?
6 ਅਤੇ 6।
6 ਅਤੇ 6 ਲਿਖੋ। ਹੋਰ ਕਿਹੜੀਆਂ ਸੰਖਿਆਵਾਂ ਦਾ ਜੋੜ 12 ਹੁੰਦਾ ਹੈ?
7 ਅਤੇ 5।
7 ਅਤੇ 5। ਹੋਰ?
8 ਅਤੇ 4।
8 ਅਤੇ 4। ਹੋਰ ਦੋ ਸੰਖਿਆਵਾਂ ਦੱਸੋ।
9 ਅਤੇ 3।
9 ਅਤੇ 3। ਇਹਨਾਂ ਸਾਰੀਆਂ ਸੰਖਿਆਵਾਂ ਦਾ ਜੋੜ ਕਿੰਨਾ ਹੈ?
12।
12।
9, 9 plus 3 12, 8 plus 4 12, 7 plus 5 12, 6 plus 6 12।
English activities ਵਿੱਚ pair up, letter sequence, after me, before me, find your partner, run and encircle, join to make words, I am the captain, shout out, word chain, sight words, chase, chuk chuk train, be like mummy or daddy, ouch, who am I, jump in, jump out, think of, riddle, cook up a story activities ਸ਼ਾਮਿਲ ਕੀਤੀਆਂ ਗਈਆਂ ਹਨ। ਹੁਣ ਅਸੀਂ ਇੰਗਲਿਸ਼ ਐਕਟੀਵਿਟੀਜ਼ ਵਿੱਚੋਂ ਆਊਚ ਐਕਟੀਵਿਟੀ ਦੇਖਦੇ ਹਾਂ।
ਹਾਂਜੀ ਬੇਟਾ, ਤੁਸੀਂ ਅੱਜ ਇੱਕ ਸਟੋਰੀ ਪੜ੍ਹਨੀ ਹੈ ਤੇ ਨਾਲ ਹੀ ਤੁਹਾਨੂੰ ਇੱਕ ਵਰਡਸ ਦੀ ਲਿਸਟ ਦਿੱਤੀ ਗਈ ਹੈ। ਤੁਸੀਂ ਇਹ ਵਾਲੇ ਵਰਡਸ ਸਟੋਰੀ ਵਿੱਚ ਨਹੀਂ ਬੋਲਣੇ, ਤੁਸੀਂ ਇਸ ਦੀ ਜਗ੍ਹਾ ਤੇ ਬੋਲਣਾ ਹੈ ਆਊਚ। ਕਿਹੜੇ ਕਿਹੜੇ ਵਰਡਸ ਹਨ?
Football, box, looked, door, backyard, sofa.
ਹਾਂਜੀ, ਤੁਸੀਂ ਇਹ ਵਾਲੇ ਵਰਡਸ ਦੀ ਜਗ੍ਹਾ ਤੇ ਕੀ ਬੋਲਣਾ ਹੈ?
Ouch.
ਆਊਚ। ਚਲੋ ਪੜ੍ਹੋ ਬੇਟਾ story.
She is Binny. She loves playing. Ouch. She has a new ouch. She always keeps in a ouch. After playing today, she didn't find her ouch in the ouch. She ouch for it under the bed. It was not there. Then she ouch behind the ouch, but it was not there. She also ouch it on the shelf, but the ouch was not there. Then behind the ouch, but She didn't find the owls anywhere. At the end, she came in the house. She saw her pet Mini sitting near the house. Mini was playing with the owl. Mini was happy to see her owl.
ਇਸ ਤਰ੍ਹਾਂ ਅਸੀਂ ਹੋਰ ਗਤੀਵਿਧੀਆਂ ਕਰਵਾ ਸਕਦੇ ਹਾਂ। ਸਾਰੀਆਂ ਖੇਡਾਂ ਦੇ ਹੇਠਾਂ ਲਿਖਿਆ ਗਿਆ ਹੈ ਕਿ ਇਹ ਕਿਸ ਪੱਧਰ ਦੀਆਂ ਖੇਡਾਂ ਹਨ, ਜਿਵੇਂ ਭਾਸ਼ਾ ਦੀਆਂ ਗਤੀਵਿਧੀਆਂ ਤਹਿਤ ਮਿਲਦੇ ਜੁਲਦੇ ਸ਼ਬਦ ਆਰੰਭਕ ਅਤੇ ਅੱਖਰ ਪੱਧਰ ਦੀਆਂ ਖੇਡਾਂ ਹਨ। ਮਾਰ ਛਾਲ ਸੰਖਿਆ ਪਹਿਚਾਣ ਪੱਧਰ ਦੀ ਖੇਡ ਹੈ। ਅਧਿਆਪਕ ਸਾਥੀਓ, ਖੇਡ ਪਿਟਾਰਾ ਸੰਬੰਧੀ ਕੁਝ ਸੁਝਾਅ ਹਨ, ਜਿਵੇਂ ਖੇਡ ਪਿਟਾਰਾ ਨੂੰ ਜਮਾਤ ਦੀਆਂ ਰੋਜ਼ਾਨਾ ਗਤੀਵਿਧੀਆਂ ਦਾ ਹਿੱਸਾ ਬਣਾਇਆ ਜਾਵੇ। ਇਸ ਵਿੱਚ ਦਿੱਤੀਆਂ ਖੇਡਾਂ ਨੂੰ ਮਿਸ਼ਨ ਸਮਰੱਥ ਦੇ ਟੀਚਿਆਂ ਨਾਲ ਜੋੜ ਕੇ ਕਰਵਾਇਆ ਜਾਵੇ। ਬੱਚਿਆਂ ਦੀ ਭਾਗੀਦਾਰੀ ਵੱਧ ਤੋਂ ਵੱਧ ਕਰਵਾਈ ਜਾਵੇ। ਉਮੀਦ ਹੈ ਕਿ ਤੁਸੀਂ ਖੇਡ ਪਿਟਾਰਾ ਤੋਂ ਅਗਵਾਈ ਲੈ ਕੇ ਮਿਸ਼ਨ ਸਮਰੱਥ ਤਹਿਤ ਹਰੇਕ ਵਿਦਿਆਰਥੀ ਨੂੰ ਮੁੱਢਲੀਆਂ ਕੁਸ਼ਲਤਾਵਾਂ ਦੇ ਪੱਖ ਤੋਂ ਸਮਰੱਥ ਬਣਾਓਗੇ।